भेण जडयालागर कडयाला गुरू नगर कौसल मुरदाबाद कडयाला गुरू नगर कौसल तो अॼु शाम जो ਸਸ਼ਣ ਸੈਟ ਹੈ ਅੱਜ ਮਿਤੀ 15 ਜੁਲਾਈ 2024 ਨੂੰ ਸਵੇਰ ਦੇ ਵੇਲੇ ਪਾਣੀ ਦੀ ਕਾਸੀ ਦੀ ਆਰਥਿਕ ਸਮੱਸਿਆ ਸਬੰਧੀ ਨਗਰ ਕੌਂਸਲ ਦਸਵੀਂ ਮੀਟਿੰਗ ਕੀਤੀ ਗਈ ਹੈ ਅਗਰ ਨਗਰ ਕੌਂਸਲ ਜਿਮਲਾ ਗੁਰੂ ਵੱਲੋਂ ਸਮਰਥਨ ਲਾਟਣ ਵਾਲੇ ਵਸਨੀਕਾਂ ਨੂੰ ਵਿਸ਼ਵਾਸ ਦਿੱਤਾ ਜਾਂਦਾ ਹੈ ਕਿ ਨਗਰ ਕੌਂਸਲ ਵੱਲੋਂ ਪਾਗਹਾਤ ਦਾ ਪ੍ਰਬੰਧ ਪਾਣੀ ਦੀ ਕਾਸੀ ਕੀਤਾ ਜਾਵੇਗਾ ਇਸ ਅਰਥੀ ਤੌਰ ਤੇ ਸੈਸ਼ਨ ਟੈਕ ਚੋਰ ਹੈ ਪਾਣੀ ਦੀ ਨਿਕਾਸੀ ਕੀਤੀ ਜਾਵੇਗੀ ਅਤੇ ਪੱਕੇ ਤੌਰ ਤੇ ਤੁਸੀਂ ਅੰਦਰ ਅੰਦਰ ਤਾਰੀ ਮੁਕੰਮਲ ਕਰਕੇ ਕੰਮ ਸ਼ੁਰੂ ਕਰਦੇ ਹੋਏ ਪਾਈਪਲਾਈਨ ਰਾਹੀਂ ਜਿੱਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇਗਾ ਬਹਿਰ ਖਾਸਾ ਜੀ ਹਾਂਜੀ ਕੀ ਨਾਮ ਜੀ ਆਪਣਾ ਹਾਂਜੀ ਦਿਲਜੀਤ ਸਿੰਘ ਖਾਸਾ ਜੀ ਖਾਸਾ ਜੀ ਆ ਜੀ ਤਰਨ ਆਇਆ ਕਿਸ ਮਸਲੇ ਕਰਕੇ ਲਾਇਆ ਜੀ ਇਹ ਸਮੱਸਿਆ ਜੀ ਲਗਭਗ 2 ਮਹੀਨੇ ਪਹਿਲਾਂ ਤੋਂ ਚੱਲਦੀ ਆ ਰਹੀ ਆ ਔਰ ਗੁਰੂ ਅਰਜਨ ਦੇਵ ਨਗਰ ਆ ਕੋਈ ਸਾਫ ਗੁਰਦੁਆਰਾ ਵੈਲਵਾਲ ਰੋਡ ਦੇ ਲੱਗ ਜਿੱਥੇ ਗੰਦੇ ਪਾਣੀ ਦੇ ਕਰਕੇ ਲਗਭਗ 2 ਮਹੀਨੇ ਤੋਂ ਨਗਰ ਨਿਵਾਸੀ ਜਿਹੜੇ ਨਰਕ ਭਰੀ ਜ਼ਿੰਦਗੀ ਜੜੀ ਉਹ ਮਤੀਤ ਕਰ ਰਹੇ ਸੀ ਤੇ ਇਸ ਤੋਂ ਪਹਿਲਾਂ ਵੀ ਕੋਈ ਨਗਰ ਕੌਂਸਲ ਨੂੰ ਜਾਂ ਕਿਸੇ ਨੂੰ ਮੰਗਵੱਤ ਦਿੱਤਾ ਜਾਂ ਕਿਸੇ ਦਾ ਤਨ ਉਹਨਾਂ ਦੇ ਦਿਮਾਗ 'ਚ ਐਂਦੀ ਗੱਲ ਆਪਣੇ ਕੁਸਮੱਸਿਆ ਬਾਰੇ ਜੀ ਬਿਲਕੁਲ ਨਹਿਰ ਮੈਕਮੇ ਨੇ ਜਿਹੜਾ ਵਾ 9 ਮਹੀਨੇ ਪਹਿਲਾਂ ਨਗਰ ਕਾਉਂਸਲ ਨੂੰ ਜਿਹੜਾ ਵਾ ਉਹ ਇੱਕ ਨੋਟਿਸ ਦਿੱਤਾ ਸੀਗਾ ਕਿ ਸੁਵਾਂ ਪੱਕਾ ਹੋ ਰਿਹਾ ਵਾ ਔਰ ਕਲੋਨੀ ਵਾਲਿਆਂ ਨੂੰ ਕੋਈ ਮੁਸ਼ਕਲ ਨਾ ਆਵੇ ਨਗਰ ਨਿਵਾਸੀਆਂ ਨੂੰ ਤੇ ਇਹ ਪਾਣੀ ਦਾ ਜਿਹੜਾ ਨਿਕਾਸੀ ਦਾ ਵਾ ਇਹ ਨਗਰ ਕੌਂਸਲ ਜਿਹੜੀ ਆ ਇਹਦਾ ਪ੍ਰਬੰਧ ਕਰੇ ਪਰ ਇਹ ਬੇਇਸਲੇ ਹੋਏ ਰਹੇ ਆ ਇਹਨਾਂ ਨੇ ਕਿਸੇ ਵੀ ਗੱਲ ਨੂੰ ਜਿਹੜਾ ਵਾ ਉਹ ਸੀਰੀਅਸ ਨਹੀਂ ਲਿਆ ਤਾਂ ਕੀ ਤੁਸੀਂ ਮੰਗ ਕਰਦੇ ਹੋ ਇਹ ਜੇ ਤੁਹਾਡੀ ਮੰਗਾਂ ਨਾ ਪੁਨੀਆਂ ਕੀਤੀਆਂ ਗਈਆਂ ਜੇ ਉਹਦਾ ਪਾਣੀ ਸਮੱਸਿਆ ਨਾਲ ਤੇ ਕੀ ਕਰੋਗੇ ਤੁਸੀਂ ਅੱਗੇ ਮੰਗੇ ਤਾਂ ਵਾ ਜੀ ਵੇਖੋ ਜਿਉ ਜੋ ਅਸੀਂ ਤੁਰੇ ਆ ਹੁਣ ਕੱਲ ਪਤਾ ਲੱਗਾ ਕਿ 3 ਦਿਨ ਪਹਿਲਾਂ ਇੱਕ 3 ਸਾਲ ਦੀ ਬੱਚੀ ਉੱਥੇ ਪਾਣੀ ਦੇ ਵਿੱਚ ਡੁੱਬ ਗਈ ਆ ਜਿਹਦਾ ਨਾ ਕਿ ਮਾਪਿਓ ਆ ਤੇ ਮਾਂ ਵੀ ਨਹੀਂ ਤੇ ਪਿਓ ਵੀ ਨਹੀਂ ਆ ਉਹ 3 ਸਾਲ ਦੀ ਬੱਚੀ ਜਿਹੜੀ ਦਾਦੀ ਦਾ ਤੇ ਕੋ ਰਹਿ ਰਹੀ ਆ ਉਹ ਪਾਣੀ ਦੇ ਵਿੱਚ ਡੁੱਬ ਗਈ ਚਲੋ ਪਰਮਾਤਮਾ ਦਾ ਸ਼ੁਕਰ ਹੈ ਆ ਕਿ ਉਹ ਬਚ ਗਈ ਆ ਉਹਦੇ ਵਿੱਚ ਵੀ ਪ੍ਰਸ਼ਾਸਨ ਦੀ ਜਿਹੜੀ ਉਹ ਨਘੇਲੀ ਪਾਈ ਜਾਂਦੀ ਆ ਸੋ ਜੇ ਇਹ ਗੰਦੇ ਪਾਣੀ ਦੀ ਨਿਕਾਸੀ ਦਾ ਪੱਕੇ ਤੌਰ ਤੇ ਹੱਲ ਨਾ ਹੋਇਆ ਤੇ ਇਹ ਜਿਹੜਾ ਰੋਡ ਆ ਜਨਿਆਲਾ ਗੁਰੂ ਵਾਲਾ ਬਾਲਮੀਕ ਚੌਂਕ ਦੇ ਵਿੱਚ ਜਿਹੜਾ ਕੋਲੋਂ ਨੰਗ ਦਾ ਨਗਰ ਕੌਂਸਲ ਦਫ਼ਤਰ ਦੇ ਗਾੜੀਓ ਇਹ ਅਸੀਂ ਪੱਕੇ ਤੌਰ ਤੇ ਬੰਦ ਰੱਖਾਂਗੇ ਬੇਸ਼ੱਕ ਸਾਨੂੰ ਇੱਕ ਮਹੀਨਾ ਵੀ ਇੱਥੇ ਜਿਹੜਾ ਵਾ ਕਿਉਂ ਨਾ ਬੈਣਾ ਪਵੇ ਕਲੋਨੀ 'ਚ ਕਿੰਨੇ ਕੁ ਘਰ ਆ ਜਿਹੜੇ ਇਸ ਪਰੇਸ਼ਾਨੀ ਨਾਲ ਜਿਹੜੇ ਜੂਝ ਰਹੇ ਨੇ ਕਲੋਨੀ ਦੇ ਵਿੱਚ ਦੀ ਲਗਭਗ 500 ਤੋਂ ਪਲੱਸ ਘਰ ਨੇ ਜਿਹੜੇ ਇਸ ਪਾਣੀ ਦੀ ਗੰਦਗੀ ਗੰਦੇ ਪਾਣੀ ਦੀ ਪਰੇਸ਼ਾਨੀ ਤੋਂ ਜੂਝ ਰਹੇ ਨੇ ਔਰ ਪਰਸੋਂ ਆਪਸੀ ਝਗੜਾ ਵੀ ਟਕਰਾਰ ਹੋਈ ਆ ਗੰਦੇ ਪਾਣੀ ਨੂੰ ਲੈ ਕੇ ਔਰ ਇਹਦੇ ਵਿੱਚ ਵੀ ਮੈਂ ਦੱਸ ਦਿੰਦਾ ਕਿ ਜੇ ਆਪਸੀ ਟਕਰਾਰ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਹੁੰਦਾ ਵਾ ਛੱਡ ਪੇੜ ਲੱਗਦੀ ਆ ਉਹਦੀ ਜ਼ਿੰਮੇਵਾਰ ਨਗਰ ਕੌਂਸਲ ਜੰਡਿਆਲਾਗੁਰੂ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਇਹ ਇਹ ਹੋ